ਸੰਦੀਪ ਸਿੰਘ ਹੈ ਜੀ, ਪਿੰਡ ਮੇਰਾ ਗੋਬਿੰਦਪੁਰਾ ਜਵਾਹਰ ਵਾਲਾ ਜੀ।
ਓਕੇ।
ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ। ਬਾਈ ਜੀ, ਜਿਵੇਂ ਤੁਸੀਂ ਆਪਣਾ ਬਾਡੀ ਸਰਵਿਸ ਜੂਸ ਯੂਜ਼ ਕੀਤਾ, ਕੀ ਕੀ ਪ੍ਰੋਬਲਮਾਂ ਸੀ ਤੁਹਾਨੂੰ, ਕਿੱਥੇ ਕਿੱਥੇ ਦਵਾਈਆਂ ਲਈਆਂ?
ਮੈਨੂੰ ਪ੍ਰੋਬਲਮ ਤਾਂ ਜੀ ਮੇਰੇ ਲੀਵਰ ਦੇ ਵਿੱਚ ਵੀ ਇਨਫੈਕਸ਼ਨ ਦੀ ਜੀ।
ਅੱਛਾ।
ਫ਼ੂਡ ਪਾਈਪ ਵਿੱਚ ਜ਼ਖਮ ਹੋ ਗਏ ਤੇ ਜੀ।
ਅੱਛਾ।
ਤੇ ਬੀਪੀ ਵੀ ਵੱਧਦਾ ਸੀਗਾ ਜੀ।
ਓਕੇ।
ਤੇ ਕੰਮ ਕਰਨ ਨੂੰ ਮੇਰਾ ਜੀ ਨਹੀਂ ਕਰਦਾ ਸੀਗਾ ਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਇਹ ਚਾਰ ਪੰਜ ਸਾਲ ਤੋਂ ਪ੍ਰੋਬਲਮ ਸੀ।
ਪੰਜ ਸਾਲਾਂ ਤੋਂ।
ਹਾਂਜੀ।
ਮਤਲਬ ਇੱਕ ਤਾਂ ਹੁੰਦਾ ਨਾਰਮਲ ਡਾਕਟਰਾਂ ਕੋਲ ਦਵਾਈ ਲੈ ਲਈ, ਚੱਲ ਪਿੰਡ 'ਚ ਕੰਮ ਚੱਲ ਜਾਂਦਾ ਆਪਣਾ ਇੱਕ ਵਾਰੀ। ਵਧੀਆ ਡਾਕਟਰਾਂ ਕੋਲੇ ਵੀ ਗਏ?
ਹਾਂਜੀ ਹਾਂਜੀ।
ਅੱਛਾ।
ਆਪਾਂ ਟੋਹਾਣੇ ਵੀ ਗਏ ਜੀ।
ਅੱਛਾ।
ਤੇ ਸੰਗਰੂਰ ਵੀ ਗਏ, ਪਟਿਆਲੇ ਵੀ ਗਏ, ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਵੀ ਗਏ।
ਓਕੇ, ਮਤਲਬ ਪੂਰੇ ਟ੍ਰੀਟਮੈਂਟ, ਟੈਸਟ ਵਗੈਰਾ ਸਭ ਕਰਾਇਆ?
ਪੂਰੇ ਜਮਾ ਨਾਲ।
ਜਿਵੇਂ ਤੁਸੀਂ ਕਹਿੰਦੇ ਇੰਡੋਸਕੋਪੀਆਂ ਕਰਾਈਆਂ।
ਹਾਂਜੀ, ਹਾਂਜੀ।
ਸਾਰਾ ਕੁਝ। ਡਾਕਟਰ ਕੀ ਕਹਿੰਦੇ ਸੀ ਤੁਹਾਨੂੰ?
ਡਾਕਟਰ ਤਾਂ ਪਤਾ ਕਹਿੰਦੇ ਜੀ ਦਵਾਈ ਖਾਈ ਚੱਲੋ ਤਾਂ ਠੀਕ ਹੋ, ਵੀ ਜਿੱਦਣ ਦਵਾਈ ਛੱਡਤੀ ਵੀ ਉਹੀ ਪ੍ਰੋਬਲਮ।
ਅੱਛਾ। ਵੀ ਸਾਰੀ ਉਮਰੇ ਤੁਹਾਨੂੰ ਦਵਾਈ ਖਾਣੀ ਪਊ, ਹੱਲ ਹੀ ਨਹੀਂ ਕੋਈ।
ਹਾਂਜੀ।
ਜਿਵੇਂ ਤੁਸੀਂ ਬਾਈ ਜੀ, ਮੈਂ ਵੀ ਤੁਹਾਡਾ ਨੰਬਰ ਲਿਆ ਸੀ ਨਾ ਚਾਰ ਪੰਜ ਸਾਲ ਪਹਿਲਾਂ, ਨੰਬਰ ਸੇਵ ਕਰ ਲਿਆ, ਤੁਹਾਨੂੰ ਵੀਡੀਓ ਪਾਈ ਗਿਆ, ਤੁਹਾਨੂੰ ਸ਼ਾਇਦ ਯਕੀਨ ਨਹੀਂ ਬਣਿਆ ਨਾ।
ਹਾਂਜੀ। ਹਾਂ, ਵਿਸ਼ਵਾਸ ਨਹੀਂ ਹੋਇਆ।
ਪੰਜ ਚਾਰ ਉਹ ਦੇਖੀ ਗਏ, ਫਿਰ ਤੁਸੀਂ ਕਿਸੇ ਹੋਰ ਮਿੱਤਰ ਸੀ ਮੇਰਾ, ਉਹਨੇ ਪਾਈਆਂ, ਉਹ ਤੁਹਾਡੇ ਨੇੜੇ ਦਾ ਸੀ, ਉਹਦੇ ਵੀ ਦੇਖਦੇ ਗਏ।
ਲਵੇ ਪਿੰਡ ਦੇ।
ਹਾਂ, ਤੁਸੀਂ ਕੀ ਸੋਚ ਕੇ ਲਿਆ ਸੀ?
ਬਸ ਮੈਂ ਕਿਹਾ ਵੀ ਜਦੋਂ ਇੰਨੀ ਆਪਣੇ ਦਵਾਈਆਂ ਖਾ ਲਈਆਂ ਹੱਲ ਹੀ ਨਹੀਂ ਕੋਈ ਵੀ, ਚੱਲ ਆਪ ਇੱਕ ਵਾਰੀ ਵਰਤ ਕੇ ਦੇਖ ਲਈਏ।
ਵੀ ਹੱਲ ਹੀ ਨਹੀਂ ਹੈਗਾ ਕੋਈ। ਓਕੇ।
ਫਿਰ ਆਪਾਂ ਨੇ ਇਹ।